का खास व्रत ये कि का सबसे खास दिन है। व्रत रक, रखने से पूरी, पूरी होती है, है तो तो सोमवार का व्रत रखा जाता है जो भी हम लोग व्रत रखेंगे, तो भगवान शिव जल्दी प्रसन्न होते हैं सोमवार के व्रत से बिलोपत्र जो है उनका सबसे खास होता है तो बिलोपत्र लोग सावन में चढ़ाते हैं क्या क्या पूजा होती है यहाँ पे जो है दूध दही घी शक्कर शहद बिलोपत्र ठीक है धतूरा चावल उष्पादी सब कुछ चढ़ाया जाता है सभी चीज़ से अभिषेक करते हैं चार बजे से चार बजे से यहाँ जो है लगी हुई भक्तों की लाइन सब चढ़ाई रुद्राभिषेक होने के बाद जो है यहाँ रोज सुबह अभिषेक होता है उसके बाद से जो पट खोल दिए गए हैं तो लाइन लगी हुई है मंदिर कमेटी द्वारा बहुत बढ़िया काम किया जा रहा है जी जब से कमेटी बनी है पूरा तरक्की आप देखोगे कि हॉल बनवा रहे हैं मतलब तरक्की पे तरक्की होते जा रही है ਤੋ ਔਰ ਜੋ ਵੀ ਸਹੂਲਤ ਉਪਲਬਧ ਕਰਾਉਣ ਵਾਲੀ ਹੁੰਦੀ ਉਹ ਕਰਵਾਤੀ ਹੈ। જય શ્રી ਹਾਂ। ਬਿਲਕੁਲ ਅਨੁਸਾਰ ਇਹਨੂੰ ਸਾਰੇ ਵਿਸ਼ਵ ਨੂੰ ਮੈਨਕਾ ਜੈ ਸ਼ੰਕਰ ਦੀ ਅੱਜ ਬੜਾ ਖੁਸ਼ੀਆਂ ਭਰ ਆ ਦੇਣੇ ਆ। ਅੱਜ ਪੂਰੇ ਵਿਸ਼ਵ ਦੇ ਵਿੱਚ ਪੁਲੇ ਨਾਲ ਦੀ ਦਾ ਦਿਨ ਮਨਾਇਆ ਜਾ ਰਿਹਾ ਔਰ ਮੈਂ ਸਿਰੇ ਵੇਖ ਰਿਹਾ ਕਿ 5 ਵਜੇ ਅਮਰਤਾ ਦੀ ਜੱਤ ਜਿਹੜੇ ਉੱਥੇ ਮਤਲਬ ਕਿ ਜਤਰੂ ਗਏ ਹੋ ਉਹ ਉੱਥੇ ਆਰਤੀ ਸੁਣਦੇ ਮੈਨੂੰ ਬੜਾ ਆਨੰਦ ਆਇਆ। ਅੱਜ ਮੇਰਾ ਕਲਾ ਨੁਰੂ ਜਿਹੜਾ ਸ਼ਿਵਜੀ ਮਹਾਰਾਜ ਦਾ ਇਹ ਵੀ ਅੱਜ ਅਮਰਦਾਤ ਵਰਗਾ ਲੱਗਣ ਦੇ ਆ ਕਿ ਕੁਝ ਸੰਗਤ ਜਿਹੜੀ ਸਵੇਰ ਦੀ 3 ਵਜੇ ਦੀ ਆਉਂਦੀ ਹੈ ਤੇ ਮੱ ਇਹ ਆਪਣੇ ਸਰਬੱਤ ਦੇ ਭਾਣੇ ਨਾਲ ਜਿਹੜਾ ਆਣ ਕੇ ਅੰਦਰ ਜਾਲ ਦਿਲਪਤਰੀ ਫੁੱਲ ਜੋ ਵੀ ਨੇ ਕੁਝ ਚੋਲੇ ਹੁੰਦੇ ਨੇ ਮਾਰੇ ਦੇ ਅਰਪਣ ਕਰਦੇ ਨੇ ਔਰ ਮੈਂ ਸਾਰੀ ਸੰਗਤ ਨੂੰ ਕਮੇਟੀ ਵੱਲੋਂ ਸਾਰਿਆਂ ਨੂੰ ਬਧਾਈ ਦਿਨਾ ਔਰ ਨਾਲ ਹੀ ਇਹ ਪ੍ਰਾਰਥਕ ਬੇਨਤੀ ਕਰਾਂਗਾ ਕਿ ਕਲਾ ਮੰਦਰ ਦੀ ਮਰਿਆਦਾ ਨੂੰ ਜਰੂਰ ਬਣਾ ਕੇ ਰੱਖਣਾ ਸਫਾਈ ਦਾ ਜਰੂਰ ਖਿਆਲ ਰੱਖਣਾ ਔਰ ਮੈਂ ਇਹ ਚਾਰ ਐਤਵਾਰ ਨੇ ਸੋنگਰ ਆਉਣੇ ਨੇ ਕਿਉਂਕਿ ਇਹ ਜਿਹੜਾ ਸਾਡਾ ਪੁਨਿਆ ਦਾ ਸੋنگਰ ਸੀ ਇਹ ਸਾਡੇ ਲੋਕ ਇਧਰ ਘਟ ਮਨਾਉਂਦੇ ਨੇ ਕਿਉਂਕਿ ਸਾਰੇ ਸ਼ਹਿਰ ਸਿਰ ਪੰਜਾਬ ਦੇ ਸੰਗਰਾ ਤੋਂ ਬਾਹਰ ਜਿਹੜਾ ਨਾ ਸੋنگਰ ਮਨਾਉਂਦੇ ਨੇ ਤੇ ਹੁਣ ਜਿਹੜਾ ਅਗਲੇ ਸੋنگਵਾਰ ਰਸ ਪੈਣਾ ਇੱਥ ਮੇਟੀ ਲੋ ਹਰ ਚੀ ਦਾ ਬੜੇ ਢੰਗ ਨਾਲ ਸਬੰਧ ਕੀਤਾ ਗਿਆ ਲੰਗਰ ਦਾ ਸ਼ੇਰ ਦਾ ਬਹਿਨ ਦਾ 사త్సੰਗ ਦਾ ਔਰ ਸਜਾਵਟ ਦਾ ਤੁਸੀਂ ਦੇਖ ਹੀ ਰਹੇ ਹੋ ਮੈਂ ਤਾਂ ਕੁਝ ਕਹਿਣਾ ਨਹੀਂ ਤੁਸੀਂ ਆ ਵੀ ਦੇਖ ਰਹੇ ਹੋ ਸਜਾਵਟ ਚੱਲੂ ਹੋਈ ਆ ਅਗਲੇ ਸੋਮਵਾਰ ਤੱਕ ਸਾਰੀ ਮੰਦਿਰ ਚ ਦੁੱਲੰਗ ਦੀ ਤਰ੍ਹਾਂ ਅੜਗਾ ਸੱਜੂਗਾ ਔਰ ਮੈਂ ਇੱਕ ਬੇਨਤੀ ਕਰਾਂਗਾ ਜੇ ਤੇ ਮੈਂ ਅੱਜ ਪ੍ਰੋਬਲਮ ਦੇਖੀ ਲੋਕੀ ਬਾਹਰ ਮਥਰਾ ਜਿਹੜੇ ਬਾਹਰੋਂ ਆਏ ਨੇ ਮਥਾ ਟਿਕਣਾ ਉਹਨਾਂ ਨੇ ਉਹਨਾਂ ਨੇ ਵੀ ਕੱਚੀ ਲੱਸੀ ਪਾਉਣੀ ਆ ਹਰ ਦੀ ਭਾਵਨਾ ਪਰ ਮੈਂ ਬੇਨਤੀ ਕਰਾਂਗਾ ਸ਼ਰ ਵਸੀਆਂ ਨੂੰ ਵੀ ਦੂਜਿਆਂ ਨੂੰ ਵੀ ਕਿ ਮੇਰੀ ਹੱਥ ਜੋੜ ਕੇ ਬੇਨਤੀ ਇੱਕ ਚਾਰ ਸੋਮਵਾਰ ਜਿਹੜੀ ਕਥਾ ਜਿਹੜੀ ਆ ਉਹ ਬਾਹਰ ਪਰ ਕਮੇਟੀ ਨੇ ਪ੍ਰਬੰਧ ਕੀਤਾ ਟਾੜਵਛਾਏ ਨੇ ਬਾਹਰ ਗਾਣ ਕੇ ਕਥਾ ਕਰਿਆ ਕਰੋ ਤਾਂ ਕਿ ਲੋਕੀ ਹੋਰ ਵੀ ਬਾਹਰ ਆਣ ਕੇ ਸਾਨੂੰ ਕੇਚੀ ਦੀ ਕੰਪਲੇਨ ਨਾ ਕਰਨ ਕਿ ਵੇਖੋ ਜੀ ਤੁਹਾਡੇ ਆਪਣੇ ਬੰਦੇ ਅੰਦਰ ਵਹਿ ਰਹੇ ਨੇ ਤੇ ਅਸੀਂ ਦੂਜਿਆਂ ਨੂੰ ਕੀ ਕਰ ਸਕਦੇ ਹਾਂ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੈਂ ਉਹਨਾਂ ਕਿ ਫੋਕ ਤੇ ਮੈਂ ਉਹਨਾਂ ਦੇ ਪੈਰੀ ਵੀ ਹੱਥ ਲਾ ਦੂੰਗਾ ਕਿ ਮੇਰੀ ਇਹ ਚਾਰ ਸੌਂਗਰ ਜਿਹੜੀ ਹੈ ਮੇਰੀ ਬੇਨਤੀ ਮਨਜ਼ੂਰ ਕਰੋ ਕਥਾ ਜਿਹੜੀ ਆਣ ਕੇ ਬਾਹਰ ਕਰੋ ਤਾਂ ਕਿ ਲੋਕ ਜਿਹੜੇ ਖੁਸ਼ੀ-ਖੁਸ਼ੀ ਆਉਂਦੇ ਖੁਸ਼ੀ ਹੋ ਜਾਣ ਸਾਨੂੰ ਕੇਚੀ ਦੀ ਕੰਮੇਡ ਨਾ ਦੇਣ ਚੱਲਦੀ ਆ ਔਰ ਇੱਥੇ ਇੱਕ ਵੱਡੀ ਚੀਜ਼ ਹੈ ਆ ਕਿ ਜਿਹੜੇ ਇਹ ਚੀਜ਼ ਹੀ ਕਰਨੀ ਤੇ ਮੈਂ ਕਹਾਂਗਾ ਇਹ ਇੱਥੇ ਅਮਰਨਾਥ ਜਿਹੜਾ ਤਾਂ ਇਹ ਦੂਜਾ ਅਮਰਨਾਥ ਹੈ ਕਲਾਂਗੋ ਦਾ ਜਿਹੜਾ ਵੀ ਹੁੰਦਾ ਬੜੇ ਖੁਸ਼ੀ ਨਾਲ ਜਾਂਦਾ ਬੜੇ ਖੁਸ਼ੀ ਨਾਲ ਹੁੰਦਾ ਸਾਹਮਣੇ ਪਾਰਕ ਆ ਗੱਡੀਆਂ ਲਾਉਣ ਨੂੰ ਕੋਈ ਪੈਸਾ ਨਹੀਂ ਕੋਈ ਕੋਈ ਇੱਥੇ ਕੋਈ ਕਮੇਟੀ ਨੂੰ ਕੋਈ ਪਰਚੀ ਨਹੀਂ ਲਾਈਦਾ ਲੱਗਦਾ ਉੱਥੇ ਆਪਾਂ ਮੁਲਾਜ਼ਮ ਕਮੇਟੀ ਤਨਖਾਹਾਂ ਉਹਨਾਂ ਨੂੰ ਕੋਲੋਂ ਦਿੰਦੀ ਆ ਪਰ ਨਹੀਂ ਉਹਨਾਂ ਲੋਕਾਂ ਨੂੰ ਕੋਈ ਇੰਤ ਨਹੀਂ ਦੇਖ ਰਿਹਾ ਕਿ ਇੱਥੇ ਕਾਫੀ ਲੈਣਾ ਲੱਗੀਆਂ ਕਿ ਕੋਈ ਤਾਂ ਸੰਗਤ ਆਉਣੀ ਚਾਹੀਦੀ ਇਹ ਸਵੇਰ ਤੋਂ 3 ਵਜੇ ਤੋਂ ਨਾ 2 ਵਜੇ ਸੇ ਤੇ ਮਹਾਰਾ ਸੀਤਾਰ ਮਾਚਰ ਵਾਲੇ ਮਹਾਰਾ ਇਸ ਰਾਤੀ ਸਵੇਰੇ 2 ਵਜ ਜੀ ਕਮੇਟੀ ਦੀ ਕਮੇਟੀ ਕੋ ਮਾਲਕ ਨਹੀਂ ਇਹ ਤਾਂ ਸ਼ਿਵਜੀ ਮਾਰਾ ਮਾਲਕ ਉਹਨਾਂ ਕੋਈ ਇਹ ਚੀਜ਼ ਦੀ ਕਮੀ ਨਹੀਂ ਉਹ ਆ ਵੀ ਸ਼ੰਭੂ ਜੀ ਆ ਸਾਰੇ ਕੰਮ ਆ ਵੀ ਕਰੀ ਜਾਂਦੇ ਨੇ ਸੈਂਕੜੇ